Mohali Anti Narcotics Task Force ਨੇ ਦੋ ਨੌਜਵਾਨਾਂ ਨੂੰ 260 ਗ੍ਰਾਮ ਹੈਰੋਇਨ ਸਮੇਤ ਕੀਤਾ ਕਾਬੂ। ਲਾਂਡਰਾਂ ਚੁੰਨੀ ਰੋਡ ਤੇ ਸਵਿਫਟ ਗੱਡੀ ਵਿੱਚ ਕੀਤਾ ਕਾਬੂ। ਲੁਧਿਆਣਾ ਤੋਂ ਆ ਕੇ ਉਹ ਮੋਹਾਲੀ, ਚੰਡੀਗੜ੍ਹ ਦੇ ਏਰੀਆ 'ਚ ਕਰਦੇ ਸੀ ਸਪਲਾਈ।
ਆਪਣਾ ANTF ਦੀ ਟੀਮ ਨੇ ਕੱਲ ਦੋ ਬੰਦੇ ਜਿਹੜੇ ਹੈਗੇ ਅਰੈਸਟ ਕੀਤੇ ਨੇ। ਇਹਦੇ ਵਿੱਚ ਇੱਕ ਦਾ ਨਾਮ ਹੈਗਾ ਅੰਮ੍ਰਿਤਪਾਲ ਸਿੰਘ ਉਰਫ ਗੁਰੀ, ਦੂਜਾ ਹੈਗਾ ਰਤਾਸ਼ ਸਿੰਘ ਉਰਫ ਤਾਸ਼ਾ। ਇਹ ਇੱਕ ਜਲਾਲਦੀਵਾਲ ਲੁਧਿਆਣੇ ਦਾ ਰਹਿਣ ਵਾਲਾ, ਇੱਕ ਮੁੰਡਾ ਹੈਗਾ ਜੋਧਾਂ ਦਾ। ਤੇ ਇਹ 260 ਗ੍ਰਾਮ ਹੈਰੋਇਨ ਇੱਕ ਸਵਿਫਟ ਕਾਰ, ਨੰਬਰ ਹੈਗਾ PB 19H 1900 number ਹੈ, ਉਹਦੇ ਵਿੱਚ ਲੈ ਕੇ ਚੰਡੀਗੜ੍ਹ ਤੇ ਮੋਹਾਲੀ ਸਪਲਾਈ ਕਰਨ ਵਾਸਤੇ ਆ ਰਹੇ ਸੀਗੇ, ਜਿਨ੍ਹਾਂ ਨੂੰ ਲਾਂਡਰਾਂ ਜਿਹੜਾ ਰੇਲਵੇ ਪੁਲ ਹੈ ਉਹਦੇ ਨਾਲ ਕਾਰ ਵਾਸ਼ ਦੇ ਕੋਲ ਕਾਬੂ ਕਰਕੇ ਉਹਨਾਂ ਤੋਂ ਹੈਰੋਇਨ ਬਰਾਮਦ ਕੀਤੀ ਗਈ ਹੈ।
ਇਹ ਕੋਈ ਪਹਿਲਾਂ ਵੀ ਇਹਨਾਂ ਦੇ ਪਰਚੇ ਵਗੈਰਾ ਜੀ?
ਪਹਿਲਾਂ ਅਜੇ ਇਹਨਾਂ ਦੀ ਉਹ ਥੋਰਲੀ ਉਹ ਕੀਤੀ ਨਹੀਂ ਹੈਗੀ ਅਸੀਂ। ਅੱਜ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਫਿਰ ਇਹਨਾਂ ਦਾ ਰਿਕਾਰਡ ਚੈੱਕ ਕਰਕੇ ਤੇ ਇੰਟਰੋਗੇਸ਼ਨ ਕਰਕੇ ਵੀ ਕਿੱਥੋਂ ਲੈ ਕੇ ਆਏ ਨੇ, ਅੱਗੇ ਕਿੱਥੇ ਇਹਨਾਂ ਨੇ ਦੇਣੀ ਹੈ, ਉਹ ਸਾਰਾ ਤੁਹਾਨੂੰ ਦੱਸਾਂਗੇ ਫਿਰ।
ਸਰ, ਇੱਕ ਨਾਈਜੀਰੀਅਨ ਵੀ ਤੁਹਾਡੇ ਵੱਲੋਂ ਫੜੇ ਗਏ ਸੀ ਪਿਛਲੇ ਦਿਨਾਂ ਦੇ ਵਿੱਚ, ਤੇ ਉਹਨਾਂ ਦਾ ਕੋਈ ਲਿੰਕ ਇਹਨਾਂ ਨਾਲ ਹੈ?
ਨਹੀਂ ਨਹੀਂ, ਨਾਈਜੀਰੀਅਨ ਲੇਡੀ ਸੀਗੀ, ਉਹਨਾਂ ਦੇ ਜਿਹੜੇ ਲਿੰਕ ਸੀਗੇ ਉਹ ਦਿੱਲੀ ਸੀਗੇ, ਇਹਨਾਂ ਨਾਲ ਕਿਸੇ ਤਰ੍ਹਾਂ ਦਾ ਕੋਈ ਲਿੰਕ ਨਹੀਂ ਹੈ।
ਉਹਨਾਂ ਤੋਂ ਕਿੰਨੀ ਫੜੀ ਗਈ ਹੈ ਸਰ?
ਨਾਈਜੀਰੀਅਨ ਲੇਡੀ ਤੋਂ ਜਿਹੜੀ MDM tablet ਸੀ 25, ਪਾਰਟੀ ਡਰੱਗਸ ਹੈ MDMA।
Sir, ਇਹਨਾਂ ਦੇ ਵਿੱਚ ਕੋਈ ਸਾਹਮਣੇ ਆਇਆ ਵੀ ਇਹ ਕਿਹਨਾਂ ਨੂੰ ਦੇਣ ਆ ਰਹੇ ਸੀਗੇ ਇਹ?
ਇਹਨਾਂ ਨੇ ਫਿਲਹਾਲ ਤਾਂ ਇੱਕ ਬੰਦੇ ਦਾ ਨਾਮ ਲਿੱਤਾ ਉੱਥੇ ਦਾ, ਲੁਧਿਆਣੇ ਦਾ, ਜਿਹੜਾ ਲੈ ਕੇ ਆਏ ਜੀ ਤੋਂ। ਇਹ ਦੇਣ ਬਾਰੇ ਤਾਂ ਅੱਜ ਅਸੀਂ ਪੁੱਛਾਂਗੇ ਇਹਨਾਂ ਨੂੰ, ਇਹ ਮੋਬਾਈਲ ਫੋਨ ਦੀਆਂ ਕਾਲ ਡਿਟੇਲਾਂ ਮੰਗਵਾ ਕੇ ਇਕੱਲੇ ਇਕੱਲੇ ਨੰਬਰ ਨੂੰ ਚੈੱਕ ਕਰਾਂਗੇ ਵੀ ਕਿਹਦੇ ਨਾਲ ਕਿਹਦੇ ਨਾਲ ਕੰਟੈਕਟ ਨੇ ਇਹਦੇ ਮੋਹਾਲੀ 'ਚ।
ਸਰ, ਉਹਨੂੰ ਵੀ ਅਰੈਸਟ ਕਰਾਂਗੇ?
ਬਿਲਕੁਲ ਕਰਾਂਗੇ ਜੀ, ਬਿਲਕੁਲ।